ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਆਪਾਂ ਪੜ੍ਹ ਰਹੇ ਸੀ, ਰਾਮਦਾਸ ਸਰੋਵਰ ਨਾਤੇ। ਇਹ ਤੋਂ ਭਾਵ ਹੈ ਕਿ ਰਾਮ ਦੇ ਦਾਸਾਂ ਦਾ ਸਰੋਵਰ। ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ, ਭਾਵ ਸਾਧ ਸੰਗਤ ਵਿੱਚ ਨਾਮ ਅੰਮ੍ਰਿਤ ਨਾਲ ਇਸ਼ਨਾਨ ਕਰਦੇ ਹਨ। ਜ਼ਿੰਦਗੀ ਵਿੱਚ ਯਾਦ ਰੱਖਿਓ ਕਿ ਮਨੁੱਖ ਦੇ ਜੀਵਨ ਦੇ ਅੰਦਰ ਦੋ ਪ੍ਰਕਾਰ ਦੀ ਖੁਰਾਕ ਤੇ ਦੋ ਪ੍ਰਕਾਰ ਦਾ ਇਸ਼ਨਾਨ ਜ਼ਰੂਰ ਹੋਣਾ ਚਾਹੀਦਾ ਹੈ। ਉਹ ਕਿਹੜਾ ਹੈ? ਇੱਕ ਤਨ ਦਾ ਇਸ਼ਨਾਨ, ਇੱਕ ਮਨ ਦਾ ਇਸ਼ਨਾਨ। ਤਨ ਦਾ ਇਸ਼ਨਾਨ ਪਾਣੀ ਨਾਲ ਹੁੰਦਾ ਹੈ ਤੇ ਮਨ ਦਾ ਇਸ਼ਨਾਨ ਬਾਣੀ ਨਾਲ ਹੁੰਦਾ ਹੈ। ਅੰਤਰਗਤ ਤੀਰਥ ਮਲ ਨਾਉ, ਅੰਦਰੋਂ ਮਨ ਦਾ ਇਸ਼ਨਾਨ ਕਰਨਾ। ਅਸੀਂ ਘਰ ਵਿੱਚ ਇਸ਼ਨਾਨ ਕਰਦੇ ਹਾਂ ਤਨ ਦਾ, ਪਰ ਅਸੀਂ ਸੰਗਤ ਵਿੱਚ ਜਾ ਕੇ ਸਾਡੇ ਮਨ ਦਾ ਇਸ਼ਨਾਨ ਹੁੰਦਾ ਹੈ। ਜਦੋਂ ਅਸੀਂ ਉਪਦੇਸ਼ ਸੁਣਦੇ ਹਾਂ ਤਾਂ ਸਾਡੇ ਫਿਰ ਪਾਪ ਦੂਰ ਹੁੰਦੇ ਆ। ਇੱਕ ਖੁਰਾਕ ਹੈ ਮਨ ਦੀ, ਇੱਕ ਖੁਰਾਕ ਹੈ ਤਨ ਦੀ। ਭਾਵ ਦੋ ਖੁਰਾਕਾਂ। ਇੱਕ ਤਾਂ ਤਨ ਨੂੰ ਭੋਜਨ ਦੇਣਾ ਹੈ, ਪਰ ਮਨ ਨੂੰ ਭਜਨ ਦੇਣਾ ਹੈ। ਕਿਉਂਕਿ ਜੇ ਮਨ ਨਾ ਖੁਸ਼ ਹੋਇਆ, ਮਨ ਨਾ ਰੱਜਿਆ, ਕਿਉਂਕਿ ਤਨ ਧੋਣ ਨਾਲ ਮਨ ਨਹੀਂ ਨਾ ਅੱਛਾ ਹੁੰਦਾ। ਤਨ ਧੋਤੇ ਮਨ ਅੱਛਾ ਨਾ ਹੋਏ। ਪਾਣੀ ਹੈ ਜਿਹੜਾ ਉਹ ਮਨ ਤੱਕ ਨਹੀਂ ਪਹੁੰਚ ਸਕਦਾ, ਉਹਦੇ ਨਾਲ ਤਨ ਸਾਫ਼ ਹੋ ਸਕਦਾ ਹੈ। ਇਸ ਕਰਕੇ ਤਨ ਦਾ ਇਸ਼ਨਾਨ ਕਰਦੇ ਹਾਂ ਤਾਂ ਬਾਣੀ ਨਾਲ ਮਨ ਦਾ ਇਸ਼ਨਾਨ ਹੈ। ਭੋਜਨ ਛਕਦੇ ਹਾਂ ਤਨ ਨੂੰ ਤੰਦਰੁਸਤ ਰੱਖਣ ਵਾਸਤੇ, ਇਸੇ ਤਰ੍ਹਾਂ ਭਜਨ ਕਰਨਾ ਮਨ ਨੂੰ ਤੰਦਰੁਸਤ ਰੱਖਣ ਵਾਸਤੇ। ਜੇ ਮਨ ਤਕੜਾ ਹੈ ਤਾਂ ਤਨ ਵੀ ਤਕੜਾ ਹੈ। ਅਸੀਂ ਕਹਿੰਦੇ ਹਾਂ ਬੰਦਾ ਬਹੁਤ ਖੁਸ਼ ਲੱਗਦਾ ਤਾਂ ਮਨ ਖੁਸ਼ ਹੈ ਉਹਦਾ। ਆਪਾਂ ਕਹਿੰਦੇ ਹਾਂ ਬੰਦਾ ਬਹੁਤ ਉਦਾਸ ਹੈ ਤਾਂ ਮਨ ਉਦਾਸ ਹੈ ਉਹਦਾ। ਇਸ ਕਰਕੇ ਸਾਡੀ ਜੋ ਮਨ ਦੀ ਅਵਸਥਾ ਹੈ ਉਹ ਸਾਡੇ ਚਿਹਰੇ ਤੋਂ ਝਲਕਦੀ ਹੈ। ਇਸ ਤਰ੍ਹਾਂ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਬੈਠ ਕੇ, ਉੱਦਾਂ ਭਾਵੇਂ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਸਰੋਵਰ ਤੇ ਵੀ ਜਾਂਦੇ ਹਾਂ, ਜਾਣਾ ਚਾਹੀਦਾ। ਬਹੁਤ ਗੁਣ ਨੇ, ਬਿਆਨ ਨਹੀਂ ਕੀਤੇ ਜਾ ਸਕਦੇ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ, ਉਹਦੀ ਮਹਿਮਾ ਦੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਮੁਬਾਰਕ ਚਰਨ ਪਏ ਹਨ, ਉੱਥੇ ਵੀ ਅਸੀਂ ਜਾਂਦੇ ਹਾਂ, ਜਾਣਾ ਚਾਹੀਦਾ। ਪਰ ਇੱਥੇ ਮਹਾਰਾਜ ਨੇ ਕਿਹਾ ਹੈ ਕਿ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਸਾਧ ਸੰਗਤ ਵਿੱਚ ਨਾਮ ਅੰਮ੍ਰਿਤ ਨਾਲ ਇਸ਼ਨਾਨ ਕਰਨਾ ਹੈ। ਸਭ ਉਤਰੇ ਪਾਪ ਕਮਾਤੇ, ਫਿਰ ਸਾਰੇ ਪਾਪ ਨੇ ਜਿਹੜੇ ਉਹ ਦੂਰ ਹੋ ਜਾਂਦੇ ਹਨ। ਨਿਰਮਲ ਹੋਏ ਕਰ ਇਸ਼ਨਾਨਾ, ਹਰੀ ਨਾਮ ਜਲ ਨਾਲ ਇਸ਼ਨਾਨ ਕਰਕੇ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ, ਕਿਉਂਕਿ ਉਪਦੇਸ਼ ਮਿਲਦਾ, ਉਪਦੇਸ਼ ਸੁਣ ਕੇ ਗੁਣ ਪੈਦਾ ਹੁੰਦੇ ਆ, ਜੀਵਨ ਉੱਚਾ ਸੁੱਚਾ ਹੋ ਜਾਂਦਾ ਹੈ, ਪਵਿੱਤਰ ਜੀਵਨ ਹੋ ਜਾਂਦਾ ਹੈ। ਸਭ ਕੁਸਲ ਖੇਮ ਪ੍ਰਭ ਧਾਰੇ, ਗੁਰ ਪੂਰੈ ਕੀਨੇ ਦਾਨਾ, ਪਰ ਇਹ ਬਖਸ਼ਿਸ਼ ਪੂਰੇ ਗੁਰੂ ਨੇ ਕੀਤੀ ਹੈ। ਸਭ ਕੁਸਲ ਖੇਮ ਪ੍ਰਭ ਧਾਰੇ, ਉਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਨੇ ਸਾਰੇ ਆਤਮਿਕ ਸੁੱਖ ਆਨੰਦ ਪੈਦਾ ਕਰ ਦਿੱਤੇ। ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾ ਲਿਆ, ਭਾਵ ਗੁਰੂ ਦੇ ਸ਼ਬਦ ਨੂੰ ਜਿੱਥੇ ਸੁਣਨਾ ਹੈ ਉੱਥੇ ਆਪਣੇ ਸੋਚ ਮੰਡਲ ਵਿੱਚ ਟਿਕਾਉਣਾ ਹੈ, ਸ਼ਬਦ ਨੂੰ ਸਮਝਣਾ ਹੈ। ਸਤਿਗੁਰ ਕੀ ਪ੍ਰਤੀਤ ਨਾ ਆਈਆਂ ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਸੋਚ ਮੰਡਲ ਵਿੱਚ ਜਦੋਂ ਸ਼ਬਦ ਨੂੰ ਟਿਕਾਉਂਦੇ ਆ ਤਾਂ ਆਤਮਿਕ ਜੀਵਨ ਦੇ ਸਾਰੇ ਗੁਣ ਵਿਕਾਰਾਂ ਦੇ ਵੱਸ ਪੈਣ ਤੋਂ ਬਚਾ ਲਏ ਜਾਂਦੇ ਆ। ਸਾਧ ਸੰਗ ਮਲ ਲਾਥੀ, ਬਸ ਸਤਸੰਗ ਦਾ ਇਹੀ ਗੁਣ ਹੈ ਵੱਡਾ ਕਿ ਸਤਸੰਗ ਵਿੱਚ ਜਦੋਂ ਮਨੁੱਖ ਬੈਠਦਾ ਹੈ, ਸਤਸੰਗ ਕਰਦਾ ਹੈ, ਸਤਸੰਗ ਵਿੱਚ ਟਿਕਿਆ ਰਹਿੰਦਾ ਹੈ, ਤਾਂ ਵਿਕਾਰਾਂ ਦੀ ਮੈਲ ਹੈ ਜਿਹੜੀ ਉਹ ਦੂਰ ਹੋ ਜਾਂਦੀ ਹੈ। ਪਾਰ ਬ੍ਰਹਮ ਭਇਓ ਸਾਥੀ, ਸਾਧ ਸੰਗਤ ਦੀ ਬਰਕਤ ਨਾਲ ਪ੍ਰਮਾਤਮਾ ਹਮੇਸ਼ਾ ਮਦਦਗਾਰ ਬਣਦਾ ਹੈ। ਨਾਨਕ ਨਾਮ ਧਿਆਇਆ। ਇਸ ਤਰ੍ਹਾਂ ਜਿਸ ਮਨੁੱਖ ਨੇ ਰਾਮਦਾਸ ਸਰੋਵਰ ਵਿੱਚ ਆ ਕੇ ਪਰਮਾਤਮਾ ਦਾ ਨਾਮ ਸਿਮਰਿਆ, ਭਾਵ ਸਤਸੰਗ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ, ਆਦਿ ਪੁਰਖ ਪ੍ਰਭ ਪਾਇਆ, ਫਿਰ ਉਹਨੇ ਮਾਲਕ ਨੂੰ, ਪ੍ਰਭੂ ਨੂੰ ਲੱਭ ਲਿਆ ਜੋ ਸਭ ਦਾ ਮੁੱਢ ਹੈ, ਜੋ ਪਰਮਾਤਮਾ ਸਰਬ ਵਿਆਪਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।